ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਸਭ ਨੂੰ ਕਰਾਉਣ ਜਾ ਰਿਹਾ ਹਾਂ ਅਜੋਕੇ ਪੰਜਾਬ ਦੇ ਬਦਲਦੇ ਹਾਲਾਤ ਦੇ ਉੱਤੇ ਇਹ ਕਵਿਤਾ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਸਾਰੇ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਲਈ ਤਾਂ ਸਭ ਤੋਂ ਪਹਿਲਾਂ ਮਿਲੇ। ਤਾਂ ਚਲੋ ਹੁਣ ਆਪਾਂ ਇਸ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸੁਣਦੀ ਸੁਣਦੀ ਗੱਲ ਸੁਣਾਵਾਂ, ਰਾਲ ਮੁਨਾਵਾਂ ਇੱਕ ਰਾਜ ਦੀ। ਪੁੱਤ ਨੂੰ ਪੈ ਗਿਆ ਵੈਲ ਚਿੱਟੇ ਦਾ, ਬਾਪੂ ਨੂੰ ਫਿਕਰ ਪੈ ਗਈ ਦਾਜ ਦੀ। ਭਾਈ ਹੀ ਭਾਈ ਦਾ ਵੈਰੀ ਬਣ ਗਿਆ, ਸੰਗ ਹੀ ਲੱਥ ਗਈ ਲਾਜ ਦੀ। ਦਿਖਦੇ ਹੋਰ ਤੇ ਹੁੰਦੇ ਕੁਛ ਹੋਰ, ਹਵਾ ਬਦਲ ਗਈ ਆ ਸਮਾਜ ਦੀ, ਹਵਾ ਬਦਲ ਗਈ ਆ ਸਮਾਜ ਦੀ। ਮੁੱਖ ਨਸੀਬ 'ਚ ਹੁਣ ਕਿੱਥੋਂ ਟੋਲਾਂ, ਮਖੌਲ ਬਣਾ ਕੇ ਕਿਸਮਤ ਗਰੀਬ ਦੀ। ਕੀ ਬਣੂ ਇਸ ਦੁਨੀਆ ਦਾ ਮੌਲਾ, ਨਾ ਨਿਭਣ ਰਿਸ਼ਤੇ ਬਿਨ ਤਕਰੀਬ ਜੀ। ਕਿੱਦਾਂ ਦੋਸ਼ ਗੈਰਾਂ ਸਿਰ ਮੰਡਦੇ, ਕਿਸਮਤ ਆਪਣੀ ਹੀ ਹੋਵੇ ਭਾਵੇਂ ਗਰੀਬ ਜੀ। ਦਿਖਦੇ ਹੋਰ ਤੇ ਹੁੰਦੇ ਕੁਛ ਹੋਰ, ਹਵਾ ਬਦਲ ਗਈ ਆ ਸਮਾਜ ਦੀ, ਹਵਾ ਬਦਲ ਗਈ ਆ ਸਮਾਜ ਦੀ। ਤੇ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।